ਕਿੰਨੇ ਕੁ ਗੁਰਦੁਆਰੇ ਆ ਜਿਨ੍ਹਾਂ ਗੁਰਦੁਆਰਿਆਂ ਵਿੱਚ ਸ਼੍ਰੀ ਅਕਾਲ ਤਖਤ ਦੀ ਮਰਿਆਦਾ ਚੱਲ ਰਹੀ ਹੈ? ਉਹ ਅਸੀਂ ਰੌਲਾ ਪਾਉਣਾ, ਮਾਫੀ ਚਾਹੁੰਦਾ ਮੈਂ ਲਫ਼ਜ਼ ਬੋਲਿਆ, ਉਹ ਅਸੀਂ ਰੌਲਾ ਪਾਉਣਾ, ਉਹ ਅਸੀਂ ਨਾਰਾ ਮਾਰਨਾ ਹੈ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸਾਡੇ ਗੁਰਦੁਆਰਿਆਂ ਵਿੱਚ, ਸਾਡੇ ਧਾਰਮਿਕ ਸਥਾਨਾਂ ਵਿੱਚ ਕਿੰਨੀ ਕੁ ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਲਾਗੂ ਹੈ? ਤੇ ਜੇ ਸਾਡੇ ਤੋਂ ਮਰਿਆਦਾ ਗੁਰਦੁਆਰਿਆਂ ਵਿੱਚ ਲਾਗੂ ਨਾ ਨਾ ਹੋਵੇ, ਅਸੀਂ ਮਰਿਆਦਾ ਲਾਗੂ ਕਰਨ ਦੀ ਬਜਾਏ ਹਜ਼ਾਰਾਂ ਸਵਾਲ ਖੜੇ ਕਰਨੇ ਆ, ਉਹ ਵੀ ਸਿੱਖ ਰਹਿਤ ਮਰਿਆਦਾ ਦੇ ਵਿੱਚੋਂ। ਹੱਦ ਹੋ ਗਈ। ਤੈਨੂੰ ਕੋਈ ਹੱਕ ਨਹੀਂ ਕਿ ਤੂੰ ਇਹ ਕਹਿ ਸਕੇ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇੱਕ ਪਾਸੇ ਕਹਿਣਾ ਅਕਾਲ ਤਖਤ ਮਹਾਨ ਹੈ, ਦੂਜੇ ਪਾਸੇ ਤੂੰ ਅਕਾਲ ਤਖਤ ਦੀ ਮਰਿਆਦਾ ਲਾਗੂ ਨਹੀਂ ਕਰ ਰਿਹਾ। ਗੁੱਸਾ ਨਾ ਕਰੇ, ਕੌੜਾ ਸੱਚ ਕਹਿਣ ਲੱਗਿਆ ਮੈਂ। ਘਰਾਂ ਦੀ ਤੇ ਗੱਲ ਛੱਡੋ, ਸਾਡੇ ਗੁਰਦੁਆਰਿਆਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਲਾਗੂ ਨਹੀਂ ਹੋਈ, ਫਿਰ ਐਵੇਂ ਰੌਲਾ ਪਾਈ ਜਾਣਾ ਸੀ। ਕਦੇ ਆਪਣੇ ਇਤਿਹਾਸ ਨੂੰ ਪੜ੍ਹ ਕੇ ਦੇਖੋ, ਇਸ ਅਕਾਲ ਤਖਤ ਦੀ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਗੁਰਦੁਆਰਿਆਂ ਵਿੱਚੋਂ ਮਹੰਤ ਕੱਢਣੇ ਪਏ। ਕੋਈ ਲੜਾਈ ਝਗੜਾ ਨਹੀਂ ਸੀ ਉਹਨਾਂ ਨਾਲ, ਸਿਰਫ ਕਾਰਨ ਕਿ ਉਹਨਾਂ ਨੇ ਮਰਿਆਦਾਵਾਂ ਆਪਣੀਆਂ ਆਪ ਬਣਾ ਲਈਆਂ। ਗੁਰੂ ਕਹਿੰਦਾ ਵਾ ਗੁਰ ਪੁੱਛ ਲਿਖ ਵਿਚਾਰ, ਗੁਰੂ ਨੂੰ ਪੁੱਛ ਕੇ ਵਿਚਾਰ ਚੱਲ। ਅਸੀਂ ਗੁਰੂ ਨੂੰ ਨਹੀਂ ਪੁੱਛਿਆਗਾ। ਗੁਰੂ ਜੀ ਕੀ ਕਹਿੰਦੇ ਨੇ? ਗੁਰਸਿੱਖ ਮੀਤ ਚੱਲੋ ਗੁਰ, ਬੋਲੋ ਪਿਆਰਿਓ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸੋਚ ਕੇ ਦੇਖੋ ਗੁਰੂ ਦੀ ਮਰਿਆਦਾ ਸਾਡੇ ਘਰਾਂ ਵਿੱਚ ਕੋਈ ਲਾਗੂ ਨਹੀਂ ਸਿੱਖ ਰਹਿਤ ਮਰਿਆਦਾ, ਸਾਡੇ ਗੁਰਦੁਆਰਿਆਂ ਵਿੱਚ ਕੋਈ ਲਾਗੂ ਨਹੀਂ ਮਰਿਆਦਾ। ਕਦੇ ਸੋਚ ਕੇ ਦੇਖੋ, ਸਾਡੇ ਪੁਰਖਿਆਂ ਨੇ ਇਸ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਆਪਣਾ ਤਨ ਕੁਰਬਾਨ ਕਰ ਦਿੱਤਾ। ਤੁਸੀਂ ਕਹੋਗੇ ਕਿੱਥੇ ਲਿਖਿਆ? ਭਾਈ ਲਛਮਣ ਸਿੰਘ ਜੀ ਨੂੰ ਕੀ ਆਖੋਗੇ ਤੁਸੀਂ? ਸੋਚ ਕੇ ਦੇਖੋ, ਭਾਈ ਲਛਮਣ ਸਿੰਘ ਵਰਗੀਆਂ ਉਹ ਪਿਆਰੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਗੁਰੂ ਦੀ ਮਰਿਆਦਾ ਨੂੰ ਲਾਗੂ ਕਰਨ ਵਾਸਤੇ ਆਪਾ ਕੁਰਬਾਨ ਕਰ ਦਿੱਤਾ। ਗਲਤ ਗੱਲ ਹੋਈ ਤੇ ਮੈਨੂੰ ਤੁਸੀਂ ਕਹਿ ਦਿਓ ਕਿ ਭਾਈ ਸਾਹਿਬ ਜੀ ਤੁਸੀਂ ਇਤਿਹਾਸ ਗਲਤ ਸਾਂਝਾ ਕੀਤਾ ਵਾ। ਹੱਥ ਜੋੜ ਕੇ ਬੇਨਤੀ ਕਰਾਂਗਾ। ਔਰ